ਪੰਜਾਬ ਸੂਬੇ ਦੇ ਵਿੱਚ ਅੱਜ ਸਵੇਰ ਅੱਠ ਵਜੇ ਤੋਂ ਲੈ ਕੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਲਈ VOTING ਹੋ ਰਹੀ ਹੈ ਤੇ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਰਹੇ ਨੇ। ਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਇਹਨਾਂ ਚੋਣਾਂ ਦਰਮਿਆਨ ਪੰਜਾਬ ਦੀਆਂ ਕਈ ਥਾਵਾਂ ਦੇ ਉੱਤੇ ਸਥਿਤੀ ਤਣਾਅਪੂਰਨ ਵੀ ਬਣਦੀ ਹੋਈ ਵਿਖਾਈ ਦਿੱਤੀ। ਤੇ ਇਸੇ ਤਰ੍ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਦੇ ਪਿੰਡ ਬਬਾਣੀਆਂ ਦੇ ਵਿੱਚ ਬੂਥ ਕੈਪਚਰਿੰਗ ਕਰਨ ਦੇ ਇਲਜ਼ਾਮ ਲੱਗੇ ਨੇ ਕੁਝ ਅਣਪਛਾਤੇ ਲੋਕਾਂ ਤੇ। ਪਤਾ ਲੱਗਿਆ ਹੈ ਕਿ ਕੁਝ ਅਣਪਛਾਤੇ ਲੋਕਾਂ ਨੇ ਬੂਥ ਕੈਪਚਰ ਕਰਕੇ ਕੁਝ ਵੋਟਾਂ ਦਾ ਭੁਗਤਾਨ ਕੀਤਾ ਹੈ ਤੇ ਇਸ ਮੌਕੇ ਸਥਿਤੀ ਤਣਾਅਪੂਰਨ ਹੁੰਦੀ ਹੋਈ ਵਿਖਾਈ ਦਿੱਤੀ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ।
ਬਬਾਣੀਆਂ 'ਚ ਬਾਈ ਜੀ ਇੱਥੇ ਸਮੂਥਲੀ ਪੋਲਿੰਗ ਹੋ ਰਹੀ ਸੀਗੀ ਜੀ। ਸਨੀ ਢਿੱਲੋਂ ਪੂਰੇ ਕਾਫਲੇ ਨਾਲ ਆਏ, ਜਿਨ੍ਹਾਂ ਦੇ ਮੂਹਰੇ ਇੱਕ ਪੁਲਿਸ ਦੀ ਅਹ, ਦੀ ਗੱਡੀ ਸਕਾਊਟ ਕਰ ਰਹੀ ਸੀ ਇਹਨਾਂ ਨੂੰ ਜੀ। ਉਹ ਇੱਥੇ ਆਏ, ਆਉਂਦੇ ਇਹਨਾਂ ਨੇ ਸਾਰੇ ਆਪਣੇ ਏਜੰਟ ਖੜੇ ਨੇ, ਸਾਰੇ ਪੋਲਿੰਗ ਏਜੰਟ ਸਾਰੇ ਜੀ ਇਹ। ਇਹਨਾਂ ਨੂੰ ਬਾਹਰ ਕੱਢਿਆ, ਨਾਲ ਜਿਹੜਾ ਅਮਲਾ ਸੀ ਸਾਰਾ ਉਹਨੂੰ ਵੀ ਬਾਹਰ ਕੱਢਤਾ ਜੀ। ਬਾਹਰ ਕੱਢਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ, ਬੂਥ ਕੈਪਚਰ ਕੀਤਾ ਜੀ। ਅ, ਇੱਥੇ ਨਾਲ ਸਰਪੰਚ ਸਾਹਿਬ ਬੈਠੇ, ਨਾਲ ਭੈਣ ਬੈਠੇ ਨੇ। ਉਹ ਵੋਟ ਪਾਉਣ ਲਈ ਇਹਨਾਂ ਨੇ ਕਿਹਾ ਵੀ ਅਸੀਂ ਵੋਟ ਪਾਉਣ ਲਈ, ਕਹਿੰਦੇ ਤੁਹਾਡੀਆਂ ਵੋਟਾਂ ਪੈ ਗਈਆਂ, ਉਹਨਾਂ ਧੱਕੇ ਮਾਰ ਕੇ ਬਾਹਰ ਕੱਢਿਆ ਇਹਨਾਂ ਨੇ ਜੀ। ਅ, ਉਸ ਤੋਂ ਬਾਅਦ ਫਿਰ ਬੈਲਟ ਪੇਪਰ ਲੈ ਕੇ ਸਾਰਾ ਪੂਰਾ ਕੈਪਚਰ ਕਰਕੇ ਆਰਾਮ ਨਾਲ ਗਏ ਨੇ ਇੱਥੇ ਜੀ। ਪੁਲਿਸ ਉਹਨਾਂ ਨੂੰ ਪ੍ਰੋਟੈਕਸ਼ਨ ਕਰ ਰਹੀ ਸੀ ਸਾਰੀ ਜੀ।
ਅਸੀਂ ਬਾਹਰ ਬੈਠੇ ਸੀਗੇ, ਸ਼ਨੀ ਢਿੱਲੋਂ ਦੀਆਂ ਗੱਡੀਆਂ ਆਉਂਦੀਆਂ ਜੀ, ਇਹਨਾਂ ਦਾ ਦਸ ਤੋਂ ਬਾਰਾਂ ਗੱਡੀਆਂ ਆ ਗਈਆਂ ਇਹਨਾਂ ਦਾ। ਉਹਨਾਂ ਨੇ ਆਉਣ ਸਾਰ ਹੀ ਜੋ ਵੀ ਵੋਟ ਪਾਉਣ ਆਏ ਸੀਗੇ, ਉਹਨਾਂ ਨੂੰ ਬਾਹਰ ਕੱਢਤਾ ਜੀ ਧੱਕੇ ਮਾਰ ਕੇ। ਤੇ ਜੋ ਉਹਨਾਂ ਦਾ ਬ- ਅੰਦਰ ਉਹਨਾਂ ਨੇ ਆਪਦਾ ਗੁੰਡਾ ਰਾਜ ਕੀਤਾ ਨਾਲ ਦਾ, ਉਹ ਸਾਰਿਆਂ ਦੇ ਸਾਹਮਣੇ ਹੈ ਜੀ ਇਹਨਾਂ ਦਾ, ਤੇ ਧੱਕੇ ਨਾਲ ਜਾਅਲੀ ਵੋਟਾਂ।
ਉਹਨਾਂ ਜੀ ਜਦੋਂ ਸ਼ਨੀ ਢਿੱਲੋਂ ਆਇਆ ਜੀ, ਉਹਨੇ ਪਹਿਲਾਂ ਪਹਿਲਾਂ ਬੰਦੇ ਪਿੰਡ ਦੇ ਆਏ ਜੀ, ਉਹਨੇ ਇੱਕ ਨੇ ਕੈਮਰਾ ਪੱਟਤਾ ਜੀ, ਫਿਰ ਮੈਂ ਫਿਰ ਕੈਮਰਾ ਲਾਤਾ ਜੀ। ਉਹਨੇ ਇੱਕ ਸਰਪੰਚ ਦੇ ਮੁੰਡੇ ਨੇ ਆ ਕੇ ਫਿਰ ਕੈਮਰਾ ਪੱਟਤਾ ਜੀ। ਫਿਰ ਉਹ ਸ਼ਨੀ ਢਿੱਲੋਂ ਖੁਦ ਆਇਆ, ਉਹਦੇ ਬੰਦੇ ਆਏ, ਉਹਦੀ ਟੀਮ ਆਈ, ਉਹਨਾਂ ਨੇ ਸਾਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢਤਾ ਜੀ। ਉਹਨਾਂ ਦੇ ਏਜੰਟ ਖੁਦ ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਦੋਂ ਤੱਕ ਪੋਲਿੰਗ ਹੋਈ ਆ, ਆਮ ਆਦਮੀ ਪਾਰਟੀ ਦਾ ਕੋਈ ਵੀ ਏਜੰਟ ਨਹੀਂ ਬੈਠਾਗਾ। ਤੁਸੀਂ ਕੈਮਰੇ ਚੈੱਕ ਕਰ ਸਕਦੇ ਹੋਗੇ ਉਹਦੇ। ਉਹ ਉਹ ਇਸੇ ਤਾਕ ਦੇ ਵਿੱਚ ਸੀਗੇ ਵੀ ਅਸੀਂ ਤਾਂ ਪੋਲਿੰਗ ਕੈਪਚਰ ਕਰ ਹੀ ਲੈਣਾਗਾ, ਵੀ ਅਸੀਂ ਤਾਂ ਉਹਨਾਂ ਤੇ ਕਬਜ਼ਾ ਕਰ ਹੀ ਲੈਣਾ, ਸਾਡੀਆਂ ਵੋਟਾਂ ਤਾਂ ਪਈ ਜਾਣੀਆਂ ਗਾ। ਤਾਂ ਕਰਕੇ ਉਹਨਾਂ ਨੇ ਬੰਦੇ ਵੀ ਨਹੀਂ ਬਿਠਾਏ ਸੀ, ਉਹ ਸਿੱਧੇ ਆ ਕੇ ਵੋਟਾਂ ਪਾਈਆਂ, ਸਾਰੇ ਬੰਦੇ ਬਾਹਰ ਕੱਢਤੇ। ਪੁਲਿਸ ਦੀਆਂ ਗੱਡੀਆਂ ਉਹਨਾਂ ਦੇ ਨਾਲ ਸੀਗੀਆਂ ਜੀ। ਅੱਗੇ ਤੁਹਾਡੇ ਕੋਲ ਵੀਡੀਓ ਤੁਹਾਨੂੰ ਵੀ ਭੇਜਾਂਗੇ ਵੀ ਉਹ ਪੁਲਿਸ ਦੀਆਂ ਗੱਡੀਆਂ ਅੱਗੇ ਲੱਗ ਕੇ ਉਹਨਾਂ ਨੂੰ ਨਾਲ ਲੈ ਕੇ ਗਈਆਂ ਗੀਆਂ। ਹਜੇ ਤੱਕ ਉਹਨਾਂ ਤੇ ਕੋਈ ਪਰਚਾ ਨਹੀਂ, ਕੋਈ ਕਾਰਵਾਈ ਨਹੀਂ। ਅਸੀਂ ਇਹ ਕਹਿੰਦੇ ਆ ਨਾ ਸਾਡੇ ਪਿੰਡ ਦੀ ਅੱਜ ਜਿੰਨੇ ਪੋਲਿੰਗ ਹੋਈ ਆ ਬੂਥ, ਜਦੋਂ ਅਸੀਂ ਖੁਦ ਬੈਠੇ ਸੀ ਉੱਥੇ ਚੁਰਾਸੀ ਵੋਟਾਂ, ਓਨਲੀ ਚੁਰਾਸੀ ਵੋਟਾਂ ਪੋਲ ਹੋਈਆਂ ਸੀਗੀਆਂ ਜੀ। ਉਸ ਤੋਂ ਬਾਅਦ ਜਿੰਨੀਆਂ ਵੀ ਵੋਟਾਂ ਪਈਆਂ ਆਈਆਂ ਚੌਂਹਠ ਨੰਬਰ ਬੂਥ ਤੇ, ਉਹ ਸਾਰੀਆਂ ਕੈਂਸਲ ਹੋਣੀਆਂ ਚਾਹੀਦੀਆਂ। ਚੁਰਾਸੀ ਵੋਟਾਂ ਪਈਆਂ ਸੀ ਇਕੱਲੀਆਂ। ਤੇ ਜਿਹੜੇ ਵੀ ਬੰਦੇ ਆ ਉਹਨਾਂ ਦੇ ਜਿੰਨੇ ਵੀ ਸਣੀ ਢਿੱਲੋਂ ਤੇ ਤੇ ਦੂਜੇ ਬੰਦੇ ਤੇ ਸਾਰਿਆਂ ਤੇ ਪਰਚਾ ਹੋਣਾ ਚਾਹੀਦਾ। ਸਾਡੇ ਪਿੰਡ ਦਾ ਆਏ ਵਾਰੀ ਇਹ ਮਾਹੌਲ ਖਰਾਬ ਕਰਦੇ ਆ। ਪਿਛਲੀ ਵਾਰੀ ਵੀ ਸਾਡੇ ਪਿੰਡ ਦਾ ਇਹਨਾਂ ਨੇ ਮਾਹੌਲ ਖਰਾਬ ਕੀਤਾ ਸੀਗਾ। ਪਿਛਲੀ ਵਾਰ ਦੇ ਵੀ ਇਹਨਾਂ ਦੇ ਪਰਚੇ ਹੈਗੇ ਹੈਗੇ। ਐਤਕੀ ਕੀ ਕਹਿੰਦੇ ਐਮਐਲਏ ਦੀਆਂ ਵੋਟਾਂ ਵਿੱਚ ਵੀ ਇਹਨਾਂ ਨੇ ਲੜਾਈ ਕਰਾਈ। ਮੇਰੇ ਤੇ ਖੁਦ ਵੀ ਆ ਵੇਖੋ, ਇਹ ਸੱਟਾਂ ਕਿਰਪਾਨਾਂ ਮਰਵਾਤੀਆਂ ਸੀ। ਹਜੇ ਤੱਕ ਇਹਨਾਂ ਦੇ ਪਰਚੇ ਦਾ ਕੁਝ ਨਹੀਂ ਬੰਨ ਦਿੱਤਾਗਾ। ਇਹ ਆਏ ਵਾਰੀ ਸਾਡੇ ਪਿੰਡ ਦਾ ਮਾਹੌਲ ਖਰਾਬ ਕਰਦੇ ਹੈਗੇ।
Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।